ਓਹੋ ਪਵਨ, ਆ ਕੀ ਕਰਨ ਲੱਗ ਗਈ? ਆ ਕੀ ਨਵਾਂ ਸੱਪ ਕੱਢਣ ਲੱਗੀ ਆ? ਕੀ ਹੋਣ ਲੱਗ ਗਿਆ?
ਸੰਧੂ ਸਾਹਿਬ, ਅੱਜ ਇਹੋ ਜਿਹੀ ਚੀਜ਼ ਬਣਾਉਣ ਲੱਗੀ ਆ, ਭਾਵੇਂ ਟ੍ਰੇਨ ਆ ਕੇ ਵਿੱਚ ਵੱਜ ਜੇ ਤਾਂ ਵੀ ਇਹ ਟੁੱਟਦੀ ਨਹੀਂ।
ਐਵੇਂ ਦੀ ਕੀ ਚੀਜ਼ ਬਣ ਰਹੀ ਪਵਨ? ਆ ਕੀ ਵਿੱਚ ਖੁਰੀ ਜਾਂਦਾ, ਮੈਨੂੰ ਤਾਂ ਸਮਝ।
ਬਸ ਤੁਸੀਂ ਤਾਂ ਦੇਖੀ ਚੱਲੋ, ਐਵੇਂ ਦਾ ਕਮਾਲ ਹੋਣ ਲੱਗਿਆ ਨਾ, ਐਵੇਂ ਦਾ ਜਾਦੂ ਕਰਨ ਲੱਗੀ ਆ ਵੀ ਸਾਰੇ ਹੈਰਾਨ ਹੀ ਰਹਿ ਜਾਣਗੇ, ਸੋਚ ਤੋਂ ਪਰੇ ਆ ਜਮਾਂ।
ਅੱਛਾ, ਵਰਕ ਕਰਦੀ ਆ।
ਹਾਂਜੀ
ਆ ਦੇਖੋ ਤੁਸੀਂ ਉਂਗਲਾਂ ਕਿਵੇਂ ਚਪੇਤੀਆਂ ਨੇ। ਪਵਨ ਦੇਖੀ।
ਹਾਂਜੀ ਹਾਂਜੀ ਅੱਜ ਆਪਾਂ ਦੋਸਤੋ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ ਤੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਬਹੁਤ ਮਹਿੰਗੀ ਮਿਲਦੀ ਹੈ ਤੇ ਤੁਹਾਡਾ ਸਰ ਜਾਣਾ ਜੀ ਘਰੇ ਹੀ ਸਸਤੇ ਦੇ ਵਿੱਚ। ਤੇ ਭਾਵੇਂ ਚਾਹੇ ਟ੍ਰੇਨ ਵੀ ਟੱਕਰ ਮਾਰ ਜੇ ਉਸ ਚੀਜ਼ ਨੂੰ, ਪਰ ਤੁਹਾਡੀ ਚੀਜ਼ ਨਹੀਂ ਟੁੱਟੂਗੀ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜੀ। ਪਹਿਲਾ ਨਾਮ ਹੈ ਜੀ ਹਰਪਾਲ ਸੇਖੋ, ਕੋਤਵਾਲ ਪਿੰਡ ਤੋਂ, ਫਿਰੋਜ਼ਪੁਰ ਤੋਂ ਜੀ। ਉਸ ਤੋਂ ਬਾਅਦ ਨੇ ਜੀ ਸੁਰਿੰਦਰਪਾਲ, ਇਹ ਨੇ ਜੀ ਮੰਮੂ ਖੇੜਾ ਤੋਂ। ਉਦੋਂ ਬਾਅਦ ਨੇ ਜੀ ਮਨਿੰਦਰ ਮਨਜਿੰਦਰ ਸਿੰਘ ਮਿੱਡੂ ਖੇੜਾ ਤੋਂ, ਰਜਿੰਦਰ ਕੌਰ ਫਗਵਾੜਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੇਖਦੇ ਆ ਪਵਨ ਨੇ ਕਿਹੜੀ ਨਵੀਂ ਖੋਜ ਕੀਤੀ ਹੈ।
ਹਾਂਜੀ
ਤੇ
ਹਾਂਜੀ ਦੋਸਤੋ, ਫੈਵੀਕਵਿਕ ਤਾਂ ਕੱਲੀ ਰਬੜ ਹੀ ਜੋੜਦਾ, ਪਰ ਆਪਾਂ ਇਹੋ ਜਿਹੀ ਚੀਜ਼ ਬਣਾਈ ਹੈ ਜਿਹੜੀ ਕਿ ਪੱਥਰ ਵੀ ਜੋੜ ਦਿੰਦੀ ਹੈ, ਰਬੜ ਵੀ ਤੇ ਪਲਾਸਟਿਕ ਵੀ। ਚਾਹੇ ਵਿੱਚ ਜਿਹੜੀ ਕਿ ਟ੍ਰੇਨ ਵੱਜ ਜੇ, ਪਰ ਤੁਹਾਡੀ ਚੀਜ਼ ਹੈ ਨਹੀਂ ਟੁੱਟੂਗੀ। ਤੇ ਆਜੋ ਦੋਸਤੋ, ਦੱਸਦੇ ਆ ਤੁਹਾਨੂੰ ਉਹ ਚੀਜ਼ ਬਣੂਗੀ ਕਿਵੇਂ। ਹਾਂਜੀ, ਇਹਦੇ ਲਈ ਆਪਾਂ ਨੂੰ ਇੱਕ ਪੈਟਰੋਲ ਚਾਹੀਦਾ ਤੇ ਦੂਜੀ ਥਰਮਾਕੋਲ ਸੀਟ ਚਾਹੀਦੀ ਹੈ। ਤੇ ਆਪਾਂ ਜਿਹੜੇ ਕਿ ਥਰਮਾਕੋਲ ਸੀਟ ਨੂੰ ਪੈਟਰੋਲ ਦੇ ਵਿੱਚ ਪਾਵਾਂਗੇ ਤੇ ਇਸ ਤਰ੍ਹਾਂ ਜਿਹੜੇ ਕਿ ਇਹ ਮੈਲਟ ਹੁੰਦੀ ਜਾਊਗੀ ਤੇ ਜਿਹਦੇ ਤੋਂ ਬਹੁਤ ਹੀ ਸੋਹਣੀ ਚੀਜ਼ ਬਣ ਜਾਊਗੀ। ਤੇ ਆਪਾਂ ਇਹਦੀ ਤੁਹਾਨੂੰ ਜਿਹੜੀ ਕਿ ਵਰਤੋਂ ਕਰਕੇ ਵੀ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਤੁਸੀਂ ਲਾਸਟ ਤੱਕ ਜ਼ਰੂਰ ਬਣੇ ਰਹੋ ਤੇ ਤੁਹਾਨੂੰ ਯਕੀਨ ਹੋ ਜਾਊਗਾ ਵੀ ਵਾਕਈ ਇਹ ਜਿਹੜੀ ਚੀਜ਼ ਆ ਕੰਮ ਕਰਦੀ ਆ। ਲਓ ਜੀ, ਆ ਜਿਹੜੀ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਚੁੱਕੀ ਆ ਤੇ ਇਸ ਤਰ੍ਹਾਂ ਦੀ ਆਹ ਚੀਜ਼ ਬਣ ਜੂਗੀ। ਤੇ ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਯੂਜ਼ ਕਰਕੇ ਦਿਖਾਉਂਦੇ ਆ ਜੀ ਪਲਾਸਟਿਕ ਤੇ। ਫਾਈਨਲੀ ਆਪਣਾ ਜਿਹੜਾ ਪ੍ਰੋਡਕਟ ਬਣ ਚੁੱਕਿਆ, ਜਿਹੜਾ ਕਿ ਪੂਰੇ ਪੱਕੇ ਜੋੜ ਲਾ ਦਿੰਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੋਸਤੋ ਆਪਣੇ ਜਿਹੜਾ ਕੀ ਆ ਪਲਾਸਟਿਕ ਦਾ ਡੱਬਾ ਜਿਹੜਾ ਕਿ ਟੁੱਟ ਚੁੱਕਿਆ ਸੀ, ਆਹ ਦੇਖੋ ਤੁਸੀਂ ਦੇਖ ਰਹੇ ਹੋ।
ਠੀਕ
ਤੇ ਇਹਦੇ ਆਪਾਂ ਅੰਦਰਲੇ ਪਾਸੇ ਜਿਹੜਾ ਕਿ ਜੋੜ ਲਾਉਣ ਲੱਗੇ ਆ। ਸੋ ਤੁਸੀਂ ਇਹ ਜਿਹੜਾ ਕਿ ਜੋੜ ਜ਼ਰੂਰ ਲਾ ਕੇ ਦੇਖਿਓ ਤੇ ਜਿਹੜਾ ਕਿ ਬਹੁਤ ਹੀ ਵਧੀਆ ਵਰਕ ਕਰਦਾ ਹੈਗਾ। ਤੇ ਬਸ ਪੰਜ ਕੁ ਮਿੰਟ ਇਹਨੂੰ ਆਪਾਂ ਨੂੰ ਇਸ ਤਰ੍ਹਾਂ ਰੱਖਣਾ ਪਊਗਾ ਤੇ ਚੰਗੀ ਤਰ੍ਹਾਂ ਜਿਹੜਾ ਕਿ ਇਹ ਜੁੜ ਜੂਗਾ ਵਧੀਆ। ਲਓ ਜੀ, ਇਹ ਆਪਾਂ ਹੁਣ ਜੋੜ ਆ ਜਿਹੜਾ ਕਿ ਲਾਤਾ ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਇਸੇ ਤਰ੍ਹਾਂ ਰੱਖ ਦਿੰਨੇ ਆ ਤੇ ਇਹ ਆਪਣਾ ਜਿਹੜਾ ਕਿ ਵਧੀਆ ਕਲੀਅਰਲੀ ਜੁੜ ਜੂਗਾ।
ਠੀਕ
ਹਾਂਜੀ, ਤੇ ਦੂਜੇ ਨੰਬਰ ਤੇ ਆ ਦੋਸਤੋ ਆਪਣੇ ਆ ਸ਼ੂਜ਼। ਜਿਵੇਂ ਆਪਣੇ ਸ਼ੂਜ਼ ਆ ਜਿਹੜੇ ਕਿ ਤਲੇ ਵਗੈਰਾ ਟੁੱਟ ਜਾਂਦੇ ਆ ਹਨਾ, ਆਹ ਦੇਖੋ ਕਿਆ ਸ਼ੂਜ਼ ਇਸ ਤਰ੍ਹਾਂ ਹੋਇਆ ਪਿਆ।
ਹੂੰ ਹੂੰ
ਤੇ ਹੁਣ ਆਪਾਂ ਇਹਨੂੰ ਆ ਜਿਹੜਾ ਕਿ ਭਰ ਦਿੰਨੇ ਆ ਇਸ ਚੀਜ਼ ਨਾਲ।
ਇਹਦਾ ਪਵਨ ਫਿਰ ਫੈਵਿਕਵਿਕ ਦਾ ਵੀ ਵਧੀਆ ਕੰਮ ਕਰ ਰਿਹਾ ਕਰ ਰਿਹਾ।
ਹਾਂਜੀ, ਤੇ ਨਾਲੇ ਜੇ ਕਈ ਵਾਰੀ ਆਪਣੇ ਕੋਲ ਉਹ ਨਹੀਂ ਵੀ ਹੁੰਦੀ ਚੀਜ਼ ਤੇ ਆਪਾਂ ਇਹ ਵਧੀਆ ਨਾਲੇ ਘਰ ਦੀਆਂ ਚੀਜ਼ਾਂ ਤੋਂ ਹੀ ਬਣਾ ਸਕਦੇ ਹਾਂ।
ਠੀਕ, ਉਂਗਲ ਨਾ ਚਪੇਲੀ ਕਿਤੇ, ਕਹਿੰਦੇ ਉਂਗਲ ਵੀ ਬਹੁਤ ਚਪੇਲ ਦਿੰਦਾ ਹੈ।
ਹਾਂਜੀ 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 ਉਹ ਚੀਜ਼ ਭਰਨ ਤੋਂ ਬਾਅਦ ਆ ਜਿਹੜਾ ਕਿ ਆਪਾਂ ਨਾਲ ਦੀ ਨਾਲ ਆ ਇਸ ਤਰ੍ਹਾਂ ਜਿਹੜਾ ਕਿ ਸ਼ੂਜ਼ ਨੂੰ ਨੱਪ ਕੇ ਰੱਖਣਾ ਤਾਂ ਜੋ ਛੇਤੀ ਛੇਤੀ ਵਰਕ ਕਰ ਜੇ ਤੇ ਛੇਤੀ ਆਪਣਾ ਜਿਹੜਾ ਸ਼ੂਜ਼ ਆ ਚਿਪ ਜਾਵੇ। ਤੇ ਦੋਸਤੋ ਤੁਹਾਨੂੰ ਦਿਖਾ ਵੀ ਦਿੰਨੇ ਆ ਵੀ ਇਹ ਕਿੰਨੀ ਵਧੀਆ ਚੀਜ਼ ਆ, ਵੇਖੋ ਇਸ ਤਰ੍ਹਾਂ ਨੱਪ ਕੇ ਰੱਖ।
ਦੋਸਤੋ ਹਾਂ, ਦੇਸੀ ਫੈਵੀਕਵਿਕ ਦੀ ਪਕੜ ਦੇਖੋ ਤੁਸੀਂ,
ਤੁਸੀਂ ਤਾਂ ਆਦੀਆਂ ਉਂਗਲਾਂ ਹੀ ਚਪੇਲੀਆਂ।
ਆਹ ਕਿਵੇਂ ਹੋਊਗਾ ਭਲਾ, ਆਪਰੇਸ਼ਨ ਕਰਾਉਣਾ ਪਵੇ। ਦੇਖੋ ਦੋਸਤੋ ਤੁਸੀਂ ਇਹਦਾ ਵਰਕ ਵੀ ਇੰਨਾ ਵਧੀਆ ਵਰਕ ਕਰਦੀ ਆ।
ਹਾਂਜੀ
ਆਹ ਦੇਖੋ ਤੁਸੀਂ ਉਂਗਲਾਂ ਕਿਵੇਂ ਚਪੇਤੀਆਂ ਨੇ। ਪਵਨ ਦੇਖੀ
ਹਾਂਜੀ, ਆ ਤਾਂ ਬਹੁਤ ਜ਼ਿਆਦਾ ਮਤਲਬ ਕਿ ਉਂਗਲਾਂ ਚਿਪ ਗਈਆਂ ਤੇ ਫਿਰ ਤਾਂ ਸ਼ੂਜ਼ ਤਾਂ ਕੀ ਹੈ, ਤੇ ਚਿਪ ਹੀ ਜਾਣੀ ਹੈ ਜੀ।
ਆਈ, ਆਹ ਤਾਂ ਮੈਨੂੰ ਲੱਗਦਾ ਆਪਰੇਸ਼ਨ ਹੀ ਕਰਾਉਣਾ ਪੈਣਾ ਪਵਨ।
ਹਾਏ ਹਾਏ, ਇਹਨੂੰ ਪਾਣੀ ਚ ਡਬੋ ਲਓ।
ਹਾਂ, ਗਰਮ ਪਾਣੀ 'ਚ ਡੁਬੋਣਾ ਪੈਣਾ। ਦੇਖੋ ਦੋਸਤੋ ਵੀ ਕਿੰਨੀ ਵਧੀਆ ਚੀਜ਼ ਬਣੀ ਹੈ ਘਰੇ।
ਹਾਂਜੀ, ਤੇ ਨਾਲੇ ਸਸਤੇ ਦੇ ਵਿੱਚ। ਤੇ ਹੁਣ ਆਪਾਂ ਇੱਕ ਇਹੋ ਜਿਹੀ ਚੀਜ਼ ਜੋੜ ਕੇ ਵਿਖਾਵਾਂਗੇ ਦੋਸਤੋ, ਜਿਹੜੀ ਤੁਸੀਂ ਹੈਰਾਨ ਹੀ ਹੋ ਜਾਓਗੇ ਵੀ ਵਾਕਿਆ ਆਹ ਵੀ ਇੱਕ ਚੀਜ਼ ਇਹਦੇ ਨਾਲ ਜੁੜ ਸਕਦੀ ਹੈ।
ਹਾਂ ਬਿਲਕੁਲ।
ਦੋਸਤੋ, ਕਈ ਵਾਰੀ ਆਪਣੀਆਂ ਟੇਲਾਂ ਦੇ ਵਿੱਚ ਇਸ ਤਰ੍ਹਾਂ ਸਪੇਸ ਬਣ ਜਾਂਦੀ ਹੈ ਤੇ ਉਹਦੇ ਵਿੱਚ ਪਾਣੀ ਪੈ ਕੇ ਤੇ ਬਾਅਦ ਦੇ ਵਿੱਚ ਜਿਹੜੀਆਂ ਕਿ ਆਪਣੀਆਂ ਟੇਲਾਂ ਜਿਹੜੀਆਂ ਟੁੱਟਣ ਲੱਗ ਜਾਂਦੀਆਂ, ਤੇ ਇਹਦੇ ਵਾਸਤੇ ਵੀ ਆਹ ਸੋਲਿਊਸ਼ਨ ਹੈ ਜਿਹੜਾ ਕਿ ਬਹੁਤ ਵਧੀਆ ਵਰਕ ਕਰਦਾ। ਇਹ ਵਿਰਲਾਂ ਹੈਗੀਆਂ, ਇੱਥੇ ਆਪਾਂ ਇਸ ਤਰ੍ਹਾਂ ਇਹ ਸੋਲਿਊਸ਼ਨ ਨੂੰ ਭਰ ਸਕਦੇ ਹਾਂ।
ਦੋਸਤੋ ਇਹ ਜਿਹੜਾ ਇਹ ਸੋਲਿਊਸ਼ਨ ਦਾ ਮਤਲਬ ਕਿ ਜਿਹੜੇ ਮਿਸਤਰੀ ਭਾਈ ਆ ਉਹ ਵੀ ਮਤਲਬ ਕਿ ਵਰਤਦੇ ਆ।
ਹਾਂਜੀ,
ਜਿੱਥੇ ਤੁਸੀਂ ਇਹ ਪਾਤਾ ਇੱਕ ਵਾਰੀ ਸੋਲਿਊਸ਼ਨ, ਉਸ ਤੋਂ ਬਾਅਦ ਇਹ ਨਹੀਂਗਾ ਵੀ ਇਹ ਇੱਥੋਂ ਮਤਲਬ ਕਿ ਪਾਣੀ ਵਾਪਸ ਪਾਣੀ ਵੜ ਦੂਗਾ ਵਿੱਚ ਜਾਂ ਮਿੱਟੀ ਵੜ ਦੂਗੀ। ਇਸ ਤਰ੍ਹਾਂ ਤੁਸੀਂ ਇਹਨੂੰ
ਜਿਹੜਾ ਕਿ ਸਾਰਾ ਸੈੱਟ ਕਰ ਲੈਣਾ ਵੀ ਆਪਣੀਆਂ ਜਿਹੜੀਆਂ ਵੀ ਵਿੱਥਾਂ ਵਿੱਚ ਪੰਗਾਂ ਹੋਈਆਂ ਤੇ ਉਹਦੇ ਵਿੱਚ ਇਹ ਸਾਰਾ ਮਟੀਰੀਅਲ ਹੈ ਜਿਹੜਾ ਭਰ ਜਾਵੇ।
ਸੈੱਟ ਕਰ ਦੇਣਾ। ਇਹ ਇਹਦਾ ਦੋਸਤੋ ਅਸੀਂ ਮਤਲਬ ਕਿ ਮਿਸਤਰੀਆਂ ਨੇ ਸਾਡੇ ਛੱਤ ਤੇ ਵੀ ਕਈ ਵਾਰੀ ਤਰੇੜਾਂ ਆਈਆਂ ਹੋਈਆਂ, ਉੱਥੇ ਮਤਲਬ ਕਿ ਯੂਜ਼ ਕੀਤਾ ਸੀਗਾ ਤੇ ਉੱਥੋਂ।
ਹਾਂਜੀ, ਤੇ ਇਹ ਜਦੋਂ ਸੁੱਕ ਜੂਗਾ, ਇਹ ਪੂਰਾ ਵਧੀਆ ਬਣ ਜੂਗਾ, ਤਾਂ ਜੋ ਆਪਾਂ ਨੂੰ ਇਹ ਪੂਰਾ ਐਂ ਲੱਗੂਗਾ ਵੀ ਵਾਕਈ ਆਹ ਚੀਜ਼ ਹੈ ਜਿਹੜੀ ਕਿ ਕੰਮ ਕਰਦੀ ਹੈ। ਜਿਵੇਂ ਹੁਣ ਆਪਣੇ ਆ ਸ਼ੈਂਕ ਦੇ ਵਿੱਚ ਵੀ ਤਰੇੜ ਆ ਚੁੱਕੀ ਸੀਗੀ ਤੇ ਕੰਮ ਹੈ ਜਿਹੜਾ ਕਿ ਵਾਧਾ ਵੱਧ ਜਾਣਾ ਸੀਗਾ, ਤੇ ਸ਼ੈਂਕ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਸੁਕਾ ਕੇ, ਜਿਹੜਾ ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਕੇ ਇਹਦੇ ਵਿੱਚ ਜਿਹੜਾ ਕਿ ਆਪਾਂ ਇਹਨੂੰ ਫਿਲ ਕਰ ਦੇਣਾ ਤੇ ਬਾਅਦ ਦੇ ਵਿੱਚ ਆਪਾਂ ਜਿਹੜਾ ਕਿ ਇਹਨੂੰ ਸੈੱਟ ਕਰ ਦਾਂਗੇ ਦੋਸਤੋ। ਤੇ ਇਹ ਵੀ ਜਦੋਂ ਸੁੱਕ ਜੂਗਾ ਤੇ ਇਹਦੇ ਵਿੱਚ ਵੀ ਜਿਹੜਾ ਕਿ ਇਹ ਸਾਰਾ ਮਟੀਰੀਅਲ ਭਰ ਜੂਗਾ ਤੇ ਇਹ ਵੀ ਬਹੁਤ ਵਧੀਆ ਵਰਕ ਕਰਦਾ। ਤੁਸੀਂ ਇਹਨੂੰ ਸ਼ੈਂਕ ਦੇ ਜਿਹੜੇ ਕਿ ਪੱਥਰ ਤੇ ਯੂਜ਼ ਕਰ ਸਕਦੇ ਹੋ, ਪਰ ਇਹਨੂੰ ਸੁੱਕਣ ਜ਼ਰੂਰ ਦਿਓ। ਇਹਨੂੰ ਹੁਣ ਇਹਦੇ ਉੱਪਰ ਜਿਹੜਾ ਕਿ ਪਾਣੀ ਨਾ ਪਾਇਓ।
ਤੇ ਦੋਸਤੋ ਇਹ ਆ ਦੇਸੀ ਫੈਵੀਕਵਿਕ, ਦੇਸੀ ਫੈਵੀਕੋਲ, ਜਿਹੜਾ ਬਹੁਤ ਹੀ ਸਸਤੇ ਰੇਟ 'ਚ ਤਿਆਰ ਹੋ ਜਾਂਦਾ।
ਹਾਂਜੀ
ਤੁਹਾਨੂੰ ਥੋੜ੍ਹਾ ਜਿਹਾ ਪੈਟਰੋਲ ਚਾਹੀਦਾ ਤੇ ਥੋੜ੍ਹਾ ਜਿਹਾ ਥਰਮਾਕੋਲ ਚਾਹੀਦਾ ਤੇ ਤੁਹਾਡਾ ਜੇ ਜਿੰਨੇ ਵੀ ਘਰੇ ਮਤਲਬ ਕਿ ਟੁੱਟ ਭੱਜ ਵਾਲੀਆਂ ਚੀਜ਼ਾਂ, ਤੁਸੀਂ ਉਹ ਥੋੜ੍ਹੇ ਮਤਲਬ ਕਿ ਥੋੜ੍ਹੇ ਜਿਹੇ ਪੈਸੇ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਜੋੜ ਲਾ ਸਕਦੇ ਹੋ।
ਹਾਂਜੀ,
ਤੇ ਇਹਦਾ ਜੋੜ ਬਹੁਤ ਹੀ ਜ਼ਿਆਦਾ ਪੱਕਾ, ਜਿਵੇਂ ਤੁਹਾਨੂੰ ਅੱਗੇ ਆਪਦੀ ਉਂਗਲ ਦਿਖਾਈ ਸੀ, ਆਹ ਦੇਖੋ ਉਂਗਲ ਦੇ ਉੱਤੇ ਕਿੰਨਾ ਮਤਲਬ ਕਿ ਜਿਵੇਂ ਫੈਵੀਕਵਿਕ ਵਾਲੇ ਕੰਮ ਹੋ ਜਾਂਦਾ ਸੇਮ ਉਵੇਂ।
ਆਹ ਦੇਖੋ,
ਤੇ ਜੇ ਵੀਡੀਓ ਜੇ ਵੀਡੀਓ ਵਧੀਆ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆਹ ਦੇਖੋ, ਮੇਰੇ ਹੱਥ ਤਾਂ ਇਸ ਤਰ੍ਹਾਂ ਹੋ ਗਏ ਆ ਸਾਰੇ।